ਇੱਕ ਵਡੇਰੀ ਔਰਤ ਦਾ ਪੁੱਤਰ ਬਹੁਤ ਸ਼ਰਾਬੀ ਸੀ। ਉਹ ਦਿਨ ਰਾਤ ਸ਼ਰਾਬ ਪੀਂਦਾ ਰਹਿੰਦਾ ਸੀ। ਉਹ ਉਹਦੇ ਤੋਂ ਤੰਗ ਆ ਗਈ। ਉਹ ਤੰਗ ਆ ਕੇ ਉਹਨੂੰ ਆਪਣੇ ਨਾਲ ਮੰਦਰ ਲੈ ਗਈ ਤੇ ਪੰਡਤ ਜੀ ਨੂੰ ਕਹਿਣ ਲੱਗੀ ਕਿ
ਪੰਡਤ ਜੀ, ਮੈਂ ਇਹਦੇ ਤੋਂ ਬਹੁਤ ਤੰਗ ਹਾਂ, ਮੈਂ ਵਿਧਵਾ ਵਾਂ ਤੇ ਇਹ ਇਕੱਲਾ ਮੇਰੇ ਕੋਲ ਮੇਰਾ ਪੁੱਤ ਏ, ਪਰ ਇਹ ਸ਼ਰਾਬੀ ਏ, ਦਿਨ ਰਾਤ ਸ਼ਰਾਬ ਪੀਂਦਾ ਰਹਿੰਦਾ ਹੈ। ਤੁਸੀਂ ਕੋਈ ਸਮਝਾਓ ਨਾ ਇਹਨੂੰ, ਇਹ ਸ਼ਰਾਬ ਛੱਡ ਦੇਵੇ ਨਾ, ਤੁਸੀਂ ਸਮਝਾਓ ਨਾ। ਬੀਬੀ, ਮੈਂ ਇਹਨੂੰ ਸਮਝਾ ਤੇ ਦੇਵਾਂ, ਪਰ ਇਹ ਸਮਝਾਉਣ ਦੇ ਹਾਲਾਤ 'ਚ ਨਹੀਂ ਹੈ। ਹੁਣ ਤੇਰੇ ਸਾਹਮਣੇ ਇਹਨੇ ਸ਼ਰਾਬ ਪੀਤੀ ਏ, ਇਹਨੂੰ ਕੋਈ ਹੋਸ਼ ਨਹੀਂ, ਇਹਨੂੰ ਕੀ ਸਮਝਾਵਾਂਗਾ? ਤੂੰ ਇੰਝ ਕਰ, ਸਵੇਰੇ ਬ੍ਰਹਮ ਮੁਹੂਰਤ ਵੇਲੇ ਇਹਨੂੰ ਨਾਲ ਲੈ ਕੇ ਸਮੁੰਦਰ ਕਿਨਾਰੇ ਆ ਜੀਂ, ਮੈਂ ਉੱਥੇ ਇਹਨੂੰ ਸਮਝਾਵਾਂਗਾ।
ਉਹ ਮਾਤਾ ਪੰਡਤ ਜੀ ਦੇ ਕਹਿਣ ਮੁਤਾਬਕ ਸਵੇਰੇ ਅੰਮ੍ਰਿਤ ਵੇਲੇ, ਬ੍ਰਹਮ ਮਹੂਰਤ ਵੇਲੇ ਆਪਣੇ ਸ਼ਰਾਬੀ ਪੁੱਤ ਨੂੰ ਲੈ ਕੇ ਉਸੇ ਦੱਸੀ ਥਾਂ 'ਤੇ ਪਹੁੰਚ ਗਈ ਤੇ ਪੰਡਤ ਜੀ ਕਹਿਣ ਲੱਗੇ ਕਿ
ਬੇਟਾ, ਤੂੰ ਸ਼ਰਾਬ ਪੀਣੀ ਛੱਡ ਦੇ ਖਾਂ। ਸ਼ਰਾਬ 'ਚ ਕੀ ਧਰਿਆ ਹੈ? ਸ਼ਰਾਬ ਬਹੁਤ ਮਾੜੀ ਚੀਜ਼ ਹੈ, ਇਹ ਨਹੀਂ ਪੀਣੀ ਚਾਹੀਦੀ। ਆਪਣੇ ਵੇਦਾਂ ਸ਼ਾਸਤਰਾਂ ਦੇ ਵਿੱਚ ਵੀ ਸ਼ਰਾਬ ਨੂੰ ਨਾ ਪੀਣ ਬਾਰੇ ਆਖਿਆ ਗਿਆ ਹੈ। ਤੂੰ ਇਹ ਛੱਡ ਦੇ ਖਾਂ, ਤੂੰ ਕਰ ਵਾਦਾ, ਤੂੰ ਛੱਡ ਦੇ ਸ਼ਰਾਬ, ਤੂੰ ਛੱਡ ਦੇ।
ਪੰਡਤ ਜੀ, ਦੱਸੋ ਸ਼ਰਾਬ 'ਚ ਮਾੜਾ ਹੈ ਕੀ ਹੈ? ਦੱਸੋ। ਇਹ ਅੰਗੂਰਾਂ ਤੋਂ ਬਣਦੀ ਹੈ, ਇਹ ਗੁੜ ਤੋਂ ਬਣਦੀ ਹੈ, ਇਹ ਪੀਣ ਦੇ ਲਾਇਕ ਹੈ। ਤਾਂ ਹੀ ਤਾਂ ਭੈਰੋਨਾਥ ਵੀ ਤੇ ਪੀਂਦੇ ਰਹੇ ਨੇ। ਇਹਦੇ 'ਚ ਕੀ ਮਾੜਾ ਹੈ? ਦੱਸੋ, ਦੱਸੋ।
ਬੇਟਾ, ਇੱਕ ਤੁਹਾਡੀ ਪੀੜ੍ਹੀ ਨਾ ਤਰਕ ਬਹੁਤ ਕਰਦੀ ਹੈ। ਇਹ ਗੱਲ ਦੱਸ ਮੈਨੂੰ, ਜੇ ਤੂੰ ਗੋਲੀ ਖਾ ਲੈ ਉਹ ਨਹੀਂ ਚੰਗਾ, ਜੇ ਤੂੰ ਅੰਗੂਰ ਹੀ ਖਾ ਲੈ ਉਹ ਨਹੀਂ ਚੰਗਾ? ਉਹ ਸਰੀਰ ਨੂੰ ਤੰਦਰੁਸਤੀ ਦਿੰਦੀਆਂ ਨੇ, ਉਹ ਤੁਹਾਡੇ ਹੋਸ਼ ਠੀਕ ਰੱਖਦੀਆਂ ਨੇ, ਤੁਹਾਨੂੰ ਬੇਹੋਸ਼ ਨਹੀਂ ਕਰਦੀਆਂ। ਤੇ ਜਿਹੜੇ ਭੈਰੋ ਨਾਥ ਦੀ ਤੂੰ ਗੱਲ ਕੀਤੀ ਹੈ ਨਾ, ਉਹ ਮੌਤ ਦਾ ਦੇਵਤਾ ਹੈ। ਮੌਤ ਦਾ ਮਤਲਬ ਪਤਾ ਹੀ? ਇਹਦਾ ਮਤਲਬ ਇਹ ਵੇ ਕਿ ਇਹ ਚੀਜ਼ਾਂ ਤੁਹਾਨੂੰ ਮੌਤ ਦੇ ਨੇੜੇ ਲੈ ਜਾਂਦੀਆਂ ਨੇ। ਧਰਮ ਨੂੰ ਸਹੀ ਤਰ੍ਹਾਂ ਸਮਝੋ, ਫਿਰ ਗੱਲ ਕਰੋ। ਕਿਹੜੀਆਂ ਗੱਲਾਂ 'ਚ ਪਏ ਰਹਿੰਦੇ ਹੋ? ਜੇ ਤੇਰੇ ਤੋਂ ਤੇਰੀ ਮਾਂ ਹੀ ਦੁਖੀ ਹੈ ਨਾ, ਫਿਰ ਤੇਰੇ ਤੋਂ ਕੋਈ ਸੁਖੀ ਨਹੀਂ ਹੋ ਸਕਦਾ। ਆਪਣੀ ਮਾਂ ਨੂੰ ਸਾਂਭ, ਆਪਣੀ ਜ਼ਿੰਦਗੀ ਨੂੰ ਸਾਂਭ।